ਇਹਦਾ 55। ਹੁਣ ਆਹ ਕੰਮ ਕਿਵੇਂ ਹੈ? ਵੇਚਣ ਵਾਲੀ ਗੱਲ ਦੱਸ, ਹਾਂ ਜਾਂ ਨਾ, ਲੰਮੀ ਪੀਂਘ ਨਾ ਪਾਈ ਯਾਰ, ਕੁਛ ਤਾਂ ਨਾ ਜਾਇ ਐਂਡ ਕਿੰਨੇ ਹੋ?
ਜੈ ਤੂੰ
ਮੈਂ ਤਾਂ ਐਂ ਕਰ ਦਿੰਦਾ ਕੱਚੇ ਪੀਲੇ ਤਾਂ ਮੈਂ ਵੀ ਨਹੀਂ ਕਹਿੰਦਾ ਯਾਰ, ਆਹ ਹਿਸਾਬ ਆ। ਬੋਲ ਗਿਆ ਕਿੰਨੇ ਦਾ ਹੋਊਗਾ?
ਨਹੀਂ ਹੋਣਾ ਫਿਰ ਨਹੀਂ ਫਰਕ
ਓਏ ਹੋਊ ਕਿੰਨੇ ਦੀ ਵੱਡੇ ਵੀਰ, ਹੋਊ ਕਿੰਨੇ ਦੀ?
ਆਹ ਕੋ ਜਾਇਜ਼ ਗੱਲ।
ਓਏ ਹਾਂ, ਇਹਨਾਂ ਨਾਲ ਹੀ ਬੋਲ ਗਿਆ, ਨਵੇੜਿਆ ਕਰ ਗੱਲ ਯਾਰ, 1500 ਵਾਲੀ ਗੱਲ ਆ ਵੱਡੇ ਵੀਰ ਯਾਰ।
ਕਹਿੰਦਾ ਹੋਰ ਤੇਰਾ ਮਾਣਾ ਮੈਂ ਤੇ ਦੇਖਿਆ
ਤੂੰ ਐ ਕਹਿ ਵੀ ਇਹਨਾਂ ਫੜ ਕੇ ਲੈ ਜਾਓ ਕੰਮ, ਬੋਲ ਗਿਆ।
ਮੈਂ ਤਾਂ ਜਾਇਜ਼ ਆਖਿਆ ਨਹੀਂ ਨਹੀਂ, ਮੈਂ ਤੇਰੇ ਨਾਲ ਕਰ ਚਲਾ ਜਾ।
ਨਵੇੜੀ ਨਵੇੜੀ ਗੱਲ ਨਵੇੜ ਦੇ ਐਂਡ, ਹਾਂ ਜਾਂ ਨਾ। ਮੱਕਾ ਜੀ ਮੁੱਲ ਖੰਮ ਖੰਮ ਆ ਜੋੜ ਸਾਹਮਣੇ ਜੱਦੀ ਤੋਂ।
ਆ 35।
ਮੈਂ ਕਹਿਤਾ, ਕਹਿੰਦਾ ਵੀ ਦੋ ਘੱਟ ਆ। ਓਏ ਆ ਕਿੱਧਰ ਗਿਆ? ਚਲੀਏ ਫਿਰ ਕਹਾਂ।
ਫੜ ਕਰ ਪਾਸ ਯਾਰ, ਜੰਮ ਆ ਵੀਡੀਓ ਬਣੀ, ਜੰਮ ਕਰ ਪਾਸ ਯਾਰ।
ਨਾ ਤੂੰ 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 ਉਹ ਤੂੰ ਉਹ ਕਿੰਨੇ ਲੈਣਾ?
ਕਿੰਨੀ ਦੱਸ ਦੇ ਫਿਰ ਤੂੰ, ਐ ਪੱਕੀ ਦੱਸ।
ਤੂੰ ਕਿੰਨੇ ਲੈ ਲੈਤੀ ਹੈ?
ਜੰਮ ਜੰਮ ਨਹੀਂ ਕਰਦੇ। ਆ ਜਾ ਆ ਜਾ ਆ ਜਾ ਆ ਜਾ।
ਹੋ ਗਈ, ਖੋਲ ਲਿਆ, ਫੜਾ ਪੈਸੇ, ਖੋਲ ਲਿਆ, ਫੜਾ ਪੈਸੇ, ਖੋਲ ਲਿਆ, ਪੈਸੇ ਫੜਾ। ਹਾਂ ਪੈਸੇ ਫੜਾਇਆ ਉਹਨੇ, ਪੈਸੇ ਫੜਾ ਗਾ, ਖੋਲ ਲਿਆ। ਆ ਚਲ ਗਏ। ਮੁੱਲ ਕੀ ਹੈ?
ਵਧੀਆ ਲੈ ਤੇ ਕਾਹਦੇ ਮੁੱਲ ਅੱਜ ਤੋਰ ਦੇ।
ਤੋੜ ਦੇ ਕੀ ਮੁੱਲ ਹੈ?
ਮੁੱਲ ਕਿੰਨਾ ਹੀ ਕਰਾ ਲਾ ਬਸ।
ਬੜਾ ਦੂਰ ਹੈ ਯਾਰ ਕੰਮ।
ਨਾ ਯਾਰ, ਵੱਧ ਕਰੀ ਜਾਂਦੇ।
ਪਤਲੀ ਕਿੰਨਾ ਵੀ ਕਰ ਲਾ ਮੁੱਲ ਦਾ, ਮੁੱਲ ਆਪਾਂ ਕਿਹੜਾ ਕੋਈ ਜੁਰਮਾਨਾ ਕਰਦਾ ਮੁੱਲ ਨੂੰ, ਮੁੱਲ ਤਾਂ ਮੈਂ ਤਾਂ ਐ ਫੜ ਕੇ ਲੈ ਜਾਣੇ।
ਮੈਂ ਕਹਿਣਾ ਇਹ ਡਾਂਗ
ਨਹੀਂ ਝੇਡਾ ਦਾ ਕਾਹਨੂੰ ਮੈਂ ਇਹਦਾ ਵੀ ਹੈ।
ਇਹ ਡਾਂਗ ਕਰਦਾ
ਬਾਈ ਗੁੱਸਾ ਨਹੀਂ ਕਰਦਾ ਮੜੇ, ਮੈਨੂੰ ਪਤਾ ਮੇਰੀ ਗਾਂ
ਮੈਨੂੰ ਪਤਾ ਤੇਰੇ ਨਾਲ ਸਾਰੀ ਜ਼ਿੰਦਗੀ ਨਹੀਂ ਸੌਦਾ ਹੋਣਾ।
ਨਾ ਆ ਗਿਆ। ਗਲਤ ਨਹੀਂ ਗੱਲ ਕਰਦੇ,
ਮੈਂ ਉਹੀ ਗੱਲ ਕਰਦਾ, ਮੈਂ ਉਹੀ ਦਾਬੀ ਦਊਂਗਾ ਕਿੱਲੀ। ਮੈਂ
ਹਾਂ ਹਾਂ, ਬੋਲ ਬੋਲ ਕਿੰਨੇ ਦੀ?
ਆਦਾ ਕੰਮ ਕੰਮ ਲਿਆ
ਤੂੰ ਕਹਿ ਵੀ ਕਿੰਨੇ ਦੀ, ਤੂੰ ਐ ਕਹਿ ਵੀ ਇੰਨੀ ਫੜਾਉਣੀ ਯਾਰ, ਤੂੰ ਕਹਿ
ਤੂੰ ਇੱਕ ਹੀ ਕਹਿ ਦੇ, ਮੈਂ ਤੈਨੂੰ ਗਾਂ ਫੜਾ ਦੂੰਗਾ। ਤੂੰ ਇੱਕ ਹੀ ਵਾਰੀ ਕਹਿ ਦੇ ਅੱਗੇ।
ਐ ਲੈ ਜਾਂਦੇ ਆ।
ਲੈ।
ਬਸ ਕੀ ਆਖ ਕੇ ਹੁਣ ਤੈਨੂੰ
ਮੂੰਹ ਹੀ ਹੋਰੂ ਕਰ ਰਿਹਾ ਤੇਰਾ।
ਬਾਲਾ ਛੱਡ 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 ਛੱਡ।
ਐਵੇਂ ਛੱਡ ਦੀ ਆਸਾਂ, ਐ ਕਿਹੜਾ ਸੁਣਾਉਣਾ ਸੌਖਾ।
ਪੱਕੀ ਮੰਗ ਕੇ ਗਾ ਲੈ ਜਾ ਤੂੰ।
ਹਾਂ ਬੋਲ ਕਿੰਨੇ ਦੀ?
ਆਹ ਉਹਦੇ ਛੱਡ, ਆਹ ਨਾ ਕਰ ਪਾਸੇ।
ਹਾਂ ਹਾਂ, ਲੈ ਨਹੀਂ ਕਰਦਾ,
ਆਹ ਕੀ ਕਿਸ ਰਹੀ ਹੈ ਨਾ, ਆਹ ਤਾਂ ਵਿੱਚ ਰੱਖਣੀ ਹੈ। ਆਏ ਆਏ ਗਾਂ ਲੈਣੀ
ਦੂਰ ਆ ਬਈ। ਲਓ ਜੀ, ਐਂ ਦੇਣੀ ਹੈ ਜੀ, ਮੁੱਲ ਜੋ ਮਰਜ਼ੀ ਕਰਾ ਲਓ ਪੁੱਤ। ਦੇਖ ਜਿਵੇਂ ਤੈਨੂੰ ਕਿਹਾ ਫੜ ਕੇ ਲੈਣਾ, ਉਹ 1500 ਦੀ ਘਾਟਾ ਕੱਢ ਦੇਣਾ। ਕਿੰਨੇ ਲੈ ਲਈਏ?
ਆਪ ਗੱਡੀ ਭਰ ਦਿਆਂਗੇ ਜਨਾਬ, ਸਿੱਧੀ ਆਪ ਭੇਜ ਦਿਆਂਗੇ ਆਪਾਂ।
ਕੀ ਕਰ ਦੇਗਾ
ਗੁਜਰਾਤ ਸਿੱਧੀ ਆਪ ਦੀ ਗੱਡੀ ਆਪ ਜਾਂਦੀ ਹੈ ਉੱਥੇ
ਤੇਰੀ? ਵਾਹ ਓ ਤੇਰੇ ਮਿੱਤਰਾ, ਅੱਜ ਤੱਕ ਤਾਂ ਕੋਈ ਮਾਈ ਦਾ ਲਾਲ ਕਾਮਯਾਬ ਹੋ ਕੇ ਮੁੜਿਆ ਨਹੀਂ, ਤੂੰ ਵੇਖ ਕੇ ਮੈਂ ਤਾਂ ਨਹੀਂ ਅੱਜ ਤੱਕ ਵੱਡੇ ਵੱਡੇ ਜਿਹੜੇ 100 ਲੁੱਚਾ ਇਕੱਠਾ ਕਰਕੇ ਇੱਕ ਬਣਦਾ ਨਾ, ਉਹ ਨਹੀਂ ਕਾਮਯਾਬ ਹੋਏ, ਤੂੰ ਤਾਂ ਹੈ ਹੀ ਕੁਛ ਨਹੀਂ।
ਪੂਰੇ ਅਸੀਂ ਮੁੜੇ ਆ, ਆਈ ਵਾਰੀ ਨਾਲੇ ਲਾਉਣੇ ਨਹੀਂ, ਰਾਜਗੜ੍ਹ ਚ ਜਾਈ
ਠੀਕ ਹੈ ਜੀ, ਮੈਂ ਕਿਹਾ
ਹੈਂ। ਉਹ ਕੌਣ ਦੇ ਦੂ ਤੈਨੂੰ ਗਾਂ ਕਰ ਕੀ ਆਖਿਆ ਕੀ ਹੈ ਉਹਨੇ ਕੀ ਦੱਸ ਦੇ ਕੱਖ।
ਦੇ ਕਿੰਨੇ ਦੀ? ਕਿੰਨੇ ਨਹੀਂ ਐਂ ਕਰ ਦੇਣਾ ਹੈ।
ਹਾਂ
ਐਂ ਕਰ ਦੇਣਾ।
ਮੈਂ ਵੇਚਦਾ ਨਹੀਂ।
ਕਿੰਨੇ ਦੀ ਵੇਚੇਗਾ?
ਓਏ ਮੈਂ ਵੇਚਦਾ ਨਹੀਂ ਯਾਰ, ਤੂੰ ਗਾਂ ਲੈ ਕਹਿੰਦੇ ਦੀ ਰੁਪਈਏ ਤੂੰ ਗਾਂ ਲਾ ਆਏ ਵਾਰੀ ਗੰਦਾ ਮੁੱਲ ਲਾਉਣਾ।
ਉਹ ਵੇਚ, ਓਏ ਕਿੰਨੇ ਦੀ ਵੇਚੇਗਾ? ਵੇਚਣਾ ਕਿੱਥੇ ਯਾਰ? ਉਹ ਕਿੰਨੇ ਦੀ ਹੈ?
ਅੱਧੀ ਦੇ ਨੇੜੇ ਦਾ ਗਾਂ ਲੱਗੀ ਪਈ ਹੈ, ਲਾਈ ਜਾਂਦੇ ਹਰੇਕ।
ਕਿਹੜਾ ਯਾਰ ਤੈਨੂੰ ਐਡੀ ਕਿਹੜਾ
ਸਰਪੰਚ ਵੀ ਲਾਈ ਜਾਂਦਾ, ਸਰਪੰਚ ਸਾਰੇ ਕੁਛ ਲਾਈ।
ਸਰਪੰਚ ਮੈਂਬਰ ਗਾਂਆਂ ਦੇ ਹੋ ਗਏ?
ਆਹੋ, ਕਿੱਲੇ ਲਈ ਲਾ ਤੇ ਤੇਰਾ
ਅੱਛਾ, ਕਿੰਨੇ ਵਾਲੀਆਂ ਸਰਪੰਚ? ਮੈਂ ਵੀ ਆਖੇ ਤੇ ਪੰਚਾਇਤ ਵਾਲੇ ਕਿਤੇ ਪਿੰਡ ਦੇ ਵੀ ਗਾਂਆਂ ਦੇ ਹੋ ਗਏ।
ਕੌਣ ਦੇ ਦੂ ਤੈਨੂੰ ਗਾਂ ਭੈਣ?
ਓਏ ਹੈਗੀ ਇਹ ਪਤਨੀ ਕੱਚੀ ਕੀ ਯਾਰ?
ਤੇ ਜਿੰਨੇ ਦੇ ਤੂੰ ਲਾਈ ਜਾਂਦਾ, ਤੋਕੜ ਨਹੀਂ ਕੋਈ ਦਿੰਦਾ।
ਓਏ ਹਜੇ ਮਾਹੌਲ ਵੀ ਤੋਕੜ ਵਾਲਾ ਹੈ ਕੀ ਪੱਲੇ ਕੋਲੇ?
ਹਾਂ, ਤੋਕੜ ਨਹੀਂ। ਉਹ ਪੱਲੇ ਕੀ ਹੈ, ਸੂਈ ਬੈਠੀ ਹੈ ਤੇ ਜਦਾਈ ਕਿਉਂ ਕਰਦਾ?
ਤੇ ਫਿਰ ਜੋਗਾ ਹਜੇ ਹੈਗੀ
ਚੰਗੀ ਦਾ ਨਾ ਮੰਡੀ ਚ ਗਾਵਾਂ ਖੜੀਆਂ ਗਈਆਂ, ਤੂੰ ਜਦਾਈ ਕਰੀ ਜਾਂਦਾ 15 ਜਦੋਂ ਤੂੰ ਸੌਦਾ ਕਰਦਾ ਆਏ ਵਾਰੀ ਜਦਾਈ ਦਾ ਕਰ ਜਦਾਈ ਦਾ।
ਯਾਰ। ਜਦੋਂ ਅਸੀਂ 1000 ਰੁਪਇਆ ਲੈਣੀ, 1000 ਰੁਪਇਆ ਲੈਣੀ ਜਦਾਈ ਦਾ ਅਸੀਂ, ਕਿਉਂ ਬਈ?
ਮੈਂ ਆਪਣੇ ਨੇੜੇ ਬਾਈ, ਮੈਂ ਗਾਂ ਨਹੀਂ ਦਿੰਦਾ।
ਹੋਰ ਸਾਨੂੰ ਬੈਠੇ ਨੂੰ ਦੇ ਦੂ ਕੋਈ? ਕਿੰਨੇ ਦੀ ਐਂਡ? ਹਾਂ ਜਾਂ ਨਾ?
ਐਂਡ ਸਾਢੇ 55 ਦੀ ਗਾਂ ਦੇਊਂਗਾ, ਹੋਰ ਵੀ ਦੱਸ।
35 ਦੇਂਗੇ ਖੰਮਾਂ ਦੀ।
ਨਹੀਂ ਦਿੰਦਾ।
ਹੋਰ 1000 ਪੁੱਛ ਦੀ ਘਾਟਾ ਕਰ ਦੇਣਾ।
ਨਹੀਂ, ਨਹੀਂ, ਨਹੀਂ ਦਿੰਦਾ।
ਕਿੰਨੇ ਦੀ?
ਮੈਂ ਇਹ ਆਖਦੇ ਨਹੀਂ ਤੈਨੂੰ ਘੱਟ।
ਚਲੋ ਜੀ,
ਲੈ ਦੋ ਉੱਤੇ ਲੈ ਜਾ ਆਏ ਸੌਦੇ ਚ।
ਅੱਧੀ ਜੋੜ ਦੀ ਕਹਿਤਾ ਵਾ ਲਾ ਹੋ ਸਕਦਾ।
ਚਲ
ਆਓ ਜੀ।
ਆ ਲਿਖਾਈ ਦਾ ਹੱਲ ਨਹੀਂ ਹੋਇਆ ਨਹੀਂ ਹਜੇ ਬਈ।
ਹੋਇਆ ਨਹੀਂ, 1700 ਦਾ ਕਿਹਾ ਉਹਨਾਂ ਨੇ। ਉਹ ਕਿੱਧਰ ਗਿਆ? ਆ ਜਾ ਜਾ, ਲੰਡਾ ਤਾਂ ਹੈ ਨਹੀਂ ਖਾਣ ਵਾਲਾ ਵੀ ਉਹ ਯਾਰ 40 ਮੁੱਲ ਵੱਡੇ ਭਾਈ ਯਾਰ, ਵੇਚਣੀ ਕਿੰਨੇ ਦੀ ਹੈ?
ਨਾ ਨਾੜ ਨਾ ਗੰਢ। ਮੇਰੀ ਗੱਲ ਸੁਣ ਲੈ, ਗਾਂ 55 ਦੀ ਵੇਚੀ ਸੀ ਇਹ ਮੰਡੀ ਤੇ ਤੇਰੇ ਸਾਹਮਣੇ ਉੱਥੇ। ਹਾਂ, ਤੂੰ ਦੇਣਾ ਹੈ, ਤੂੰ ਦੇਣਾ ਹੈ, ਤੂੰ ਦੇਣਾ ਹੈ।
ਵੇਚੀ ਹੂੰ ਉੱਥੇ ਦੀ ਗੱਲ ਉੱਥੇ ਹੀ। ਬੋਲ ਬੋਲ, ਕਿੰਨੇ ਦੀ ਫਰਕ ਲਿਆ ਤੂੰ? ਐ ਕਿ ਫਰਕ ਲੈ ਚੱਲੂ ਦਾ ਮੁੱਲ ਚੱਲਣਾ ਸਾਡੇ ਦਾ।
ਤੁਹਾਡੇ ਚੱਲਦੀ ਹੈ। ਮੰਗ ਮੰਗ ਫਿਰ ਬਾਈ।
ਤੂੰ ਕਹਿ, ਤੂੰ ਕਹਿ ਨੇ ਫਰਕ।
ਕੀ ਕਹਿਣਾ ਤੂੰ ਕਹਿ ਦੇ।
ਮੈਂ 40000 ਰੁਪਇਆ ਕਿਹਾ ਇਹਨੂੰ।
ਹਾਂ ਯਾਰ ਤੇ ਲੈ ਦੇਖੀ, ਆਪ ਦੇਖ ਲੈ ਯਾਰ।
ਉਹ ਤਾਂ ਤੈਨੂੰ ਦੱਸਤੀ ਯਾਰ, ਉਹ ਜਿਹਾ
ਤੇ ਬਾਈ ਉਹ ਜਾਂ
ਹਾਂ ਆ ਭਾਈ,
ਕੰਮ ਕਰਨਾ ਹੋਵੇ ਨਾੜ ਨਹੀਂ ਕੋਈ
ਹੁੰਦਾ ਤਾਂ ਕਰ ਦਿੰਦੇ ਯਾਰ ਬਾਈ
ਕਿੰਨੇ ਦੀ ਤੂੰ
ਗੰਢ ਨਹੀਂ ਕੋਈ।
ਯਾਰ।
ਕੋਈ ਤੂੰ ਐ ਕਿ ਫੜ ਕੇ ਲੈ ਯਾਰ।
ਠੀਕ ਆ ਨਾ, ਜੋ ਜਿਹਾ ਕੰਮ ਕਰ।
ਬੋਲੀ
ਤੂੰ ਕਿੰਨੇ ਦੀ ਮੰਗਦਾ? ਪੱਕੀ ਮੰਗ ਯਾਰ।
ਇੱਕ ਮਿੰਟ ਪੁੱਛਣ ਦੇ ਬਾਈ।
ਚੱਲਣੀ ਮੁਸ਼ਕਲ ਹੈ ਤੇ ਥੱਲੇ ਚੱਡਾ ਬਣਿਆ।
ਕੀ ਮੁੱਲ ਹੈ ਕਿੰਨੇ ਦੀ? ਬਸ ਜੇ ਤਾਂ ਉਹੀ ਗੱਲ ਕਰਕੇ ਮੋੜ ਦੀ।
ਬਸ ਥਾਨ ਖਿੱਚ ਲਈ ਬਸ।
ਓ ਯਾਰ ਵੱਡੇ ਭਰਾ ਯਾਰ, ਦੇਖ ਤਾਂ ਲੈ।
ਚਿੱਟੀ ਦਾ 75000 ਮੰਗ।
ਤੋਰੀ ਵੜ ਜਗੂ ਬਾਈ। ਬਸ ਠੰਡੀ ਠੰਡੀ ਆ।
ਕੱਲ ਹੀ ਸੂਈ ਆ, ਬਾਲੀ ਬਰਫ ਕੱਲ ਹੀ ਸੂਈ ਆ ਹਜੇ।
ਕਿੰਨੇ ਦੀ ਲੈ ਲਈਏ?
ਕੁੱਤੀ ਵੀ
ਉਹ ਤਾਂ ਤੇਰੇ ਸਾਹਮਣੇ ਦੁੱਧ ਤਾਂ ਤੇਰੀ ਹੋਇਆ ਲੈ ਭਾਈ ਯਾਰ, ਆਪਦਾ ਜੱਗੂ ਬੰਦਾ ਹੈ, ਤੈਨੂੰ ਕੋਈ ਬਾਹਲਾ ਕਹਿਣ ਵੀ ਜੋਗਰੇ ਨਹੀਂ। ਲੈ ਇਹਦਾ ਤਾਂ ਐ ਲੈ ਦੇ।
ਮੁੱਲ ਨਹੀਂ ਕੀਤਾ ਤੱਕ। ਬਾਲੇ ਲਾਉਂਦੇ ਆਏ ਲਾਉਂਦੇ, ਤੈਨੂੰ ਤਾਂ ਮੈਂ ਰਾਹ ਹੀ ਪਾਇਆ ਡੱਕਾ ਖਾਮਾ ਦਾ ਕਿਹਾ ਸੀ ਮੈਂ ਤਾਂ।
ਕਿੰਨੇ ਦੀ ਫਰਕ ਲੈ ਆ? ਲੈ
ਬੋਡੀ ਖਾਮਾ ਲਾਉਂਦੇ ਸਰਦਾਰ ਜੀ। ਕੱਲ ਦੀ ਸੂਈ ਆ ਵੀਰੇ।
ਆਹ ਹੱਥ ਕਰ ਯਾਰ, ਕੱਚੀ ਪੀਲੀ ਗੱਲ ਨਹੀਂ ਤੈਨੂੰ ਕਹਿੰਦਾ, ਐ ਲੈ ਜਾਣੇ।
ਨਾ ਤੱਕਾ
ਬੋਲ ਬੋਲ ਬੋਲ, ਫੜ ਕੇ ਲੈ ਜਾਏ ਜੱਗ ਦੇ ਆਦਾ ਸਮਾਂ ਬੰਦਾ ਹੈ।
ਇਹ ਚੋਂ ਆ ਖਾ ਲੈ।
ਇਹ ਤਾਂ ਦੂਰ ਆ ਯਾਰ।
ਬੱਚੀ ਕੱਲ ਸੂਈ ਆ ਬੁੱਟਾ, ਬੱਚੀ ਥੱਲੇ ਘੱਟੋ ਘੱਟ ਬਾਹਰ 80 ਕਿਲੋ ਸਮੇਤ ਆਏ ਲਾਉਂਦੇ ਆ ਖੰਡ।
ਐਂਡ ਯਾਰ, ਐਂਡ ਕਿਨੇ ਆ ਜੱਗੂ? ਐਂਡ ਹਾਂ। ਕਿਹੜਾ ਆ ਗਿਆ ਏਡੀ ਛੇਤੀ?
ਤੜਕੇ ਹੀ ਆਏ ਦੋ, ਫਿਰਦੇ ਆ ਬਥੇਰੇ।
ਹੋਊ ਕਿੰਨੇ ਦੀ, ਹੋਊ ਕਿੰਨੇ ਦੀ? ਹਾਂ ਜਾਂ ਨਾ ਵਾਲੀ ਗੱਲ ਵੀ ਨਾ ਨਖਰਾਈ ਪੱਕੀ ਲਾਂਗੇ ਸਾਡੇ, ਹਾਂ ਸਾਡੇ ਨਖਰਾਈ ਪੱਕੀ ਲਾਂਗੇ, ਐਵੇਂ ਗਲਤ ਨਹੀਂ ਕੰਮ।
ਨਾ ਕਰਾਈ ਬਾਈ। ਜਮਾ ਟਾਟਾ ਬਾਟਾ
ਜਮਾ ਟਾਟਾ ਬੜਾ ਭਾਈਆਂ ਵਾਲੀ ਬਸ।
ਕਰਾਦੇ ਵੀ ਨਾਗਤਾ।
ਜਮਾ ਨਗਦ ਗੂਗਲ ਪੇ ਕਰਾਂਗੇ ਬਸ, ਹੋਰ ਕੁਝ ਨਹੀਂ।
ਗੱਲ ਹੀ ਕੋਈ ਨਹੀਂ।
ਹਾਂ।
ਜਦੋਂ ਛੋੜ ਦੀਆਂ ਨਾ ਗਾਂ, ਮੈਂ ਕਿਹਾ ਪੁੱਛ ਲੈ ਫਿਰ ਆਦਾ ਕਿਹਾ ਹੀ ਹੈ ਤੈਨੂੰ।
ਹਾਂ।
ਆ ਆਈ ਲੈ ਜਾ ਬਸ ਤੇਰੇ ਲਈ।
ਦਲਾ ਹਾਂ।
ਹਾਂ, ਬੱਚੀ ਦੀ ਕਦਰ ਕਰ, ਤਾਜੀ ਸੂਈ ਆ, ਆਈ ਬਹਿ ਜਾ ਥੱਲੇ।
ਗੱਲ ਸੁਣ ਯਾਰ, ਕੱਚੀ ਵੀ ਨਹੀਂ ਦਲਾਲੀ ਬਹੁਤ ਲੈ ਲੂ, ਤੈਨੂੰ ਪੂਰਾ ਦੇ ਦੇਂਗੇ।
ਨਹੀਂ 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 ਹੋਣੀ ਕੀ ਖੰਡ।
ਯਾਰ ਵੱਡੇ ਜੱਗੂ ਯਾਰ, ਵੱਡੇ ਵੀ ਆਪਾਂ ਗਲਤ ਨਹੀਂ ਕਿਹਾ ਮੇਰੀ ਆਦਤ।
ਬਾਈ ਵੱਧ ਦੋ ਘਰ ਲਾਉਂਦੇ ਸੀ ਪੈਸੇ।
ਚਾਹੇ ਲਾਈ।
ਜੋ ਨਹੀਂ ਤੇਰੀ ਕਦਰ ਆਸੋਂ ਲੱਗੇ।
ਉਰੇ ਉਰੇ ਆਇਆ ਕਰ ਨੇੜੇ ਆ ਹੁਣ।
ਘੱਟ ਗਈ ਬਸ।
ਜਮਾ ਹੀ ਕਹਿੰਦਾ ਫੜ ਬੱਚਾ ਦੋ ਤੇ ਓਏ।
ਨਹੀਂ ਹੋਣੀ ਕੀ।
ਫੜ ਲੈ ਚੱਲਿਆ, ਫੜ ਲੈ ਲੈ ਜੱਗੂ। ਵੱਡੇ ਵੀਰ, ਆਪਾਂ ਗਲਤ ਨਹੀਂ ਕਰਦੇ, ਮੈਂ ਸੌਦਾ ਕਰਨਾ ਸੀ ਨਾ।
ਜਮਾ ਕਦਰ ਹੀ
ਸੌਦਾ ਕਰਨਾ ਸੀ ਤੇਰੀ ਸੌ, ਆਪਾਂ ਉਹ ਗੱਲ ਨਹੀਂ ਕਰਦੇ ਵੀ ਬੰਦੇ ਉਹ ਨਹੀਂ ਹੁੰਦਾ ਆਪਾਂ ਉਹ ਯਾਰ 100 ਦੀ ਜਾਂ 1 ਰੁਪਿਆ ਫੜ ਫੜ, 1 ਰੁਪਿਆ ਨਹੀਂ ਯਾਰ, 1 ਰੁਪਿਆ ਨਹੀਂ ਆ ਯਾਰ, 1 ਰੁਪਿਆ ਨਹੀਂ ਬਾਈ, ਜਿਹੜੀ ਕਹੀ ਉਹ ਇੱਥੇ ਲਾਉਣਾ ਬੱਚਾ।
ਪਾਜਾ ਤੂੰ ਵੀ ਕੀ। ਆ ਲੈ ਫੜ। ਇਹਨੂੰ ਪੁੱਛਿਆ ਨਹੀਂ ਮੈਂ ਤਾਂ।
ਇਹ ਤਾਂ ਕਿਉਂ ਇਹਦਾ ਕੋਈ ਮਾਹਰ ਹੈ ਮੁੱਕੀਆਂ ਢੂਏ ਚ ਵੀ ਮਰੂ ਇਹ ਪੁੱਛਿਆ ਕਿਹਾ ਜਿਵੇਂ ਤੈਨੂੰ ਕਿਹਾ ਬਿਲਕੁਲ ਨਹੀਂ 1 ਰੁਪਿਆ 1 ਰੁਪਿਆ ਇਹ ਨਹੀਂ ਮੈਂ ਤੈਨੂੰ ਕਿਹਾ ਉਹ ਵੀ ਪਾਸ ਕਰਦੇ ਆ।
ਮੈਂ ਤਾਂ ਕਹਿ ਤੈਨੂੰ। ਉੱਤੇ ਹੀ ਆ ਜਿਹਦਾ। ਉਹਦੀ ਗਾਂ ਨੂੰ
ਤੂੰ ਉਹ ਬੋਲੂ ਉਹਦਾ ਮੁੱਕੀਆਂ ਨਾਲੋਂ ਮੂੰਹ ਤੇ ਮੈਂ।
ਬੋਡੀ ਬੋਡੀ ਆ ਲਾਂਗ ਨੇ ਕਰਾਈ ਆ ਰੁਪਏ।
ਹਾਂ ਪਤਾ ਹੀ ਇਹਨੂੰ ਨਗਦ ਰੁਪਈਆ ਆਪਾਂ ਧਾਰ ਕਰਦੇ ਨੇ।
ਕੀ ਕਹਿੰਦਾ ਤੂੰ?
ਰਵਾਬ ਤੇ ਕਹਿੰਦਾ।
ਤੂੰ ਗੱਲਾਂ ਉਹਦੇ ਜਾ।
ਬਸ ਨਹੀਂ ਨਹੀਂ।
ਓਏ ਕੀ ਗਾ ਭੈਣ ਦੀ ਤੇਰੇ ਵਰਗੀ ਹੈਗੀ ਐ ਬੇਤਰੀ ਲੈ ਖੜਦੀ ਵੀ ਨਹੀਂ।
ਇਹਨੀ ਬਾਹਲੀ ਵਾਰ ਫਰਕ ਹੀ ਆ ਬੱਚਾ।
ਲਾ ਲਾ ਬੱਚਾ ਯਾਰ। ਤਿੰਨ ਘੰਟੇ ਅਸੀਂ ਦੇਖ ਕੇ ਬਾਅਦ ਹੁਣ ਲੰਘ ਜਾਂਦਾ ਇਹ।
ਕਮਾਲ ਆ।
ਮੈਂ ਡੂੜਾ 15 ਦੀ ਤਾਂ ਅਸੀਂ ਦੇਖ ਕੇ ਮੁੜ ਗਏ ਇਹਨੂੰ।
ਪਾਣੀ ਪੂਣੀ ਮਾਰਨਾ ਮੱਛੀ ਦੇ ਬੰਨ।
ਮੈਂ ਲਾ ਕੇ ਇਹਦੇ ਸ਼ੈਂਪੂ ਲਾ ਦੇ ਆਪ ਲਾ ਦੇਣਾ ਦੇ।
ਹਾਂ ਠੀਕ ਆ, ਤੈਨੂੰ ਕਹਿੰਦਾ।
1 ਰੁਪਿਆ ਵੀ ਨਾ ਬਈ ਵਧੇ।
ਕਹਿੰਦਾ ਇਹ ਉਹ ਰਵਾ ਦੇ ਉਹਦੀ ਗਾਂ।
ਤੇਰੀ ਹਵਾ ਪਕੜਾ ਕੋਈ ਲੋਕਲ ਮੀਡੀਆ ਦਾ ਦੇਖ ਤਾਂ ਲੈ ਕਿਹੇ ਜੀ ਹੋਰ।
ਉਹ ਵੀਡੀਓ
ਨਾ ਨਾ 1 ਰੁਪਿਆ ਹੀ ਹੈ, 1 ਰੁਪਿਆ ਵੀ ਨਹੀਂ ਬਾਈ, ਬਿਲਕੁਲ ਨਹੀਂ। ਲਾਂਗ ਦਲਾਲੀ ਕੱਟੀ ਗਏ
ਇੱਕ ਗਾਂ ਲੈਣ ਲੱਗਾ ਪੈਸੇ ਉਹਦੇ ਕੋਲੇ।
ਮੈਂ ਜਾਣਦਾ ਮੈਂ ਕਿਹੜਾ ਉਹਨੂੰ ਭੁੱਲਿਆ ਸੀ
ਬਾਲੀ ਠੰਡੀ ਆ, ਮੈਂ ਪਰਵਾਹ ਨਾ ਮੰਨੀ ਤੂੰ ਜਮਾ।
22,000 ਦੀ ਲਈ ਆ ਭਰਾਵਾ, ਬਾਈ ਦੀ।
ਹੈ।
ਹਾਂ 6-7 ਤਾਂ ਦੇਊਗੀ ਬਾਈ। ਤੁਸੀਂ ਤਕੜੇ ਬੰਦੇ ਹੋ, ਤੁਸੀਂ ਲੈਣੇ ਹੋ। ਅਸੀਂ ਗੱਡੀ ਕਰਨੀ ਉਹਦੇ, ਤੁਸੀਂ ਇੱਕ ਗਾਂ ਲਈ ਐ।
ਉਹ ਰਵਾਬ ਤੇ ਕਹਿੰਦਾ ਯਾਰ ਇਹ
ਕੁਛ ਕਹੀ ਜਾਵੇ, 1 ਰੁਪਿਆ ਨਹੀਂ ਵਾਧੀ ਨਹੀਂ ਦਾ ਦਈਏ ਰੁਪਿਆ। ਹਾਂ, ਆ ਬੱਚਾ ਬਣਾ ਫੜ।
ਜਾਣ ਤੇ ਬਸ ਜੋੜ ਤੇ ਕਹਿ ਤੂੰ।
ਹਾਂ ਬਸ, ਨਾ ਨਾ, ਜੋ ਹੈ ਨਹੀਂ ਕੰਮ।
ਬਦਲਾ। ਉਹ ਬਦਲਾ।
ਆ ਲੱਗੇ ਵੇ ਆ ਬਾਈ।
ਪੌਣੀ ਕਰਾਈ ਜੋਨੀ, ਤੈਨੂੰ ਮੈਂ ਮੋੜ ਇਹ ਬਾਈ ਤੁਹਾਡਾ ਬੰਦਾ ਯਾਰ, ਇਹਨੂੰ ਮੋੜ ਕੇ ਖੁਸ਼ ਨਹੀਂ।
ਗੋਡੀ ਪਿੱਛੋਂ।
ਨਾ, ਲਾਂਗ ਪੱਕੀ ਪੱਕੀ ਲਾਂਗ। ਨਾ ਨਾ ਬਾਈ।
ਕੱਲ ਦੁਪਹਿਰ ਦੀ ਗੱਲ ਹੋਈ।
ਹੁਣ ਇੰਨੇ ਜਣੇ ਨੇ ਕਰਤੀ।
ਬਾਈ ਕੁਛ ਕਰੋ ਨਾ ਕਰੋ, ਬੜਾ ਜ਼ੋਰ ਲੱਗ ਗਿਆ ਬਾਈ, ਲੱਗ ਗਿਆ ਬਸ।
ਪਾਣੀ ਵੀ ਨਹੀਂ ਮਾਰਨੇ ਜਾਣਗੇ।
ਅਰੇ ਪਾਣੀ ਪੂਣੀ ਮਾਰਨਾ ਨਾ ਬੱਸੀ।
ਪਾਣੀ ਮਾਰ ਲੈਣੇ, ਬੱਚੀ ਬਣੂਗੀ ਰਹੂਗੀ।
ਨੇੜੇ ਤਾਂ ਹੋ ਜਾ ਕਿ ਲੱਤ ਮਾਰਦੀ ਆ।
ਬਸ ਦੇਖ ਲਈ ਪੀ ਕੇ ਵੀ ਦੇਖ।
ਠੰਡੀ ਆ, ਬਿਨ ਲੈਣਾ ਪਏ ਤੇ ਚੁਣੀ।
ਚੱਕ, ਛੱਡ ਦੇ, ਫੜ ਵੀ। ਨਾ ਨਾ, ਦੋ ਇੱਕ ਬਾਹ ਫੜ ਫੜ।
ਦਲਾ।
ਓਏ ਮੈਂ ਤੇਰੀ ਬਾਹ ਮਰਿਆ ਫੁੱਦੂ ਵਾਲਾ ਆ, ਫੜੇ ਬੱਚਾ ਯਾਰ।
ਓਏ ਮੈਂ
1 ਰੁਪਿਆ ਨਹੀਂ ਬਾਈ ਮਿਲਦਾ, 1 ਰੁਪਿਆ ਨਹੀਂ, 1 ਰੁਪਿਆ ਨਹੀਂ ਨਾ।
ਤੈਨੂੰ ਇਹ ਭਾਅ ਤੈਨੂੰ ਮੰਡੀ ਚ
ਚਾਹੇ ਮਿਲੇ ਨਾ ਮਿਲੇ, 21,000 ਰੁਪਿਆ ਖਾਤੇ ਪੋਹ ਲਾਉਂਦਾ ਜੋ। ਹੈ।